ਪਵਿੱਤਰ ਵਚਨ ਚੋਂ ਜੋ ਸਿੱਖਣਾ ਆ, ਅੱਜ ਆਪਾਂ ਸਿੱਖਾਂਗੇ ਕਿ ਜਦੋਂ ਅਸੀਂ ਰੂਹ ਦੇ ਨਾਲ ਪ੍ਰਾਰਥਨਾ ਕਰਦੇ ਹਾਂ ਤਾਂ ਪਰਮੇਸ਼ਵਰ ਸਾਡੇ ਲਈ ਕਿੱਦਾਂ ਡਿਵਾਈਨ ਹੈਲਪਰਸ ਨੂੰ ਖੜੇ ਕਰ ਦਿੰਦੇ ਆ। ਹਾਲੇਲੂਇਆ। ਕਈ ਵਾਰੀ ਅਸੀਂ ਅੰਦਾਜ਼ਾ ਵੀ ਨਹੀਂ ਲਗਾ ਸਕਦੇ ਕਿ ਪਵਿੱਤਰ ਆਤਮਾ ਕਿਸ ਤਰੀਕੇ ਨਾਲ ਕੰਮ ਕਰ ਸਕਦਾ ਸਾਡੇ ਲਈ, ਪਰ ਉਹ ਸਾਡੇ ਲਈ ਕੰਮ ਕਰਦਾ ਹੈ। ਹਾਲੇਲੂਇਆ। ਤੇ ਅੱਜ ਅਸੀਂ ਇਸੇ ਚੀਜ਼ ਨੂੰ ਪਵਿੱਤਰ ਬਾਈਬਲ ਦੇ ਵਿੱਚੋਂ ਦੇਖਾਂਗੇ, ਕਿਉਂਕਿ ਪਰਮੇਸ਼ਵਰ ਦਾ ਵਚਨ ਸਾਨੂੰ ਇਹ ਸਾਬਤ ਕਰਦਾ ਹੈ ਕਿ ਸਰਵ ਸ਼ਕਤੀਮਾਨ ਪਰਮੇਸ਼ਵਰ ਜੀ ਧਰਮੀਆਂ ਦੇ ਨਾਲ ਪ੍ਰੇਮ ਕਰਦੇ ਆ। ਹਾਲੇਲੂਇਆ। ਤੇ ਉਹ ਮੈਟਰ ਨਹੀਂ ਕਰਦਾ ਕਿ ਉਹ ਧਰਮੀ ਜਾਂ ਨਹੀਂ, ਕਿਸ ਮਜ਼ਹਬ ਚੋਂ ਆ, ਕਿਸ ਕੌਮ ਚੋਂ ਆ, ਕਿਸ ਰੰਗ ਦਾ ਆ, ਕਿਸ ਦੇਸ਼ ਦਾ ਆ, ਕਿਉਂਕਿ ਪਰਮੇਸ਼ਵਰ ਨੇ ਇਨਸਾਨ ਬਣਾਇਆ ਹੈ। ਹਾਲੇਲੂਇਆ। ਆਓ ਆਪਾਂ ਦੇਖਦੇ ਹਾਂ ਪਵਿੱਤਰ ਬਾਈਬਲ ਦੇ ਵਿੱਚ ਰਸੂਲਾਂ ਦੇ ਕੰਮ, ਨਿਊ ਟੈਸਟਾਮੈਂਟ ਦੇ ਵਿੱਚ ਬੁੱਕ ਆਫ ਐਕਟਸ, ਰਸੂਲਾਂ ਦੇ ਕਰਤੱਵ, ਉਹਦਾ 10 ਨੰਬਰ ਅਧਿਆਇ, ਇੱਥੋਂ ਅਸੀਂ ਪੜ੍ਹਨਾ ਸ਼ੁਰੂ ਕਰਾਂਗੇ। ਇੱਥੇ ਲਿਖਿਆ, ਕੈਸਰੀਆ ਵਿੱਚ ਕੁਰਨੇਲੀਅਸ ਕਰਕੇ ਇੱਕ ਮਨੁੱਖ ਸੀ, ਜਿਹੜਾ ਇਤਾਲੀਆਨੀ ਨਾਮੇ ਇੱਕ ਪਲਟਣ ਦਾ ਸੂਬੇਦਾਰ ਸੀ। ਉਹ ਧਰਮੀ ਲੋਕ ਅਤੇ ਆਪਣੇ ਸਾਰੇ ਟੱਬਰ ਸਣੇ ਪਰਮੇਸ਼ਵਰ ਦਾ ਭਉ ਕਰਨ ਵਾਲਾ ਸੀ ਅਤੇ ਲੋਕਾਂ ਨੂੰ ਬਹੁਤ ਦਾਨ ਦਿੰਦਾ ਸੀ ਅਤੇ ਨਿੱਤ ਪਰਮੇਸ਼ਵਰ ਅੱਗੇ ਬੇਨਤੀ ਕਰਦਾ ਸੀ। ਅਸੀਂ ਇੱਥੇ ਦੇਖਦੇ ਹਾਂ ਇੱਕ ਜਗ੍ਹਾ ਕੈਸਰੀਆ, ਤੇ ਉੱਥੇ ਇੱਕ ਆਦਮੀ ਆ, ਕੁਰਨੇਲੀਅਸ ਆ। ਉਹ ਸੂਬੇਦਾਰ ਉਸ ਜਗ੍ਹਾ ਦੇ ਉੱਤੇ ਪਲਟਣ ਦਾ ਸੂਬੇਦਾਰ ਸੀ। ਔਰ ਸੂਬੇਦਾਰ ਮਤਲਬ 100 ਸਿਪਾਹੀਆਂ ਦੇ ਉੱਤੇ ਇੱਕ ਜਿਹੜਾ ਇੰਚਾਰਜ ਹੋਵੇ, ਉਹਨੂੰ ਸੂਬੇਦਾਰ ਕਿਹਾ ਜਾਂਦਾ ਆ। ਸੂਬੇਦਾਰ ਦੇ ਹੇਠਾਂ 100 ਸੈਨਿਕ ਕੰਮ ਕਰਦੇ ਆ। ਇੰਗਲਿਸ਼ 'ਚ ਉਹਨੂੰ ਸੈਂਚੇਰੀਅਨ ਵੀ ਕਿਹਾ ਜਾਂਦਾ ਆ। ਤਾਂ ਇੱਥੇ ਇੱਕ ਸੂਬੇਦਾਰ ਆ ਜਿਹਦਾ ਨਾਂ ਕੁਰਨੇਲੀਅਸ ਆ। ਔਰ ਸੂਬੇਦਾਰ ਹੋਣਾ ਆਪਣੇ ਆਪ ਦੇ ਵਿੱਚ ਹੀ ਇੱਕ ਰੁਤਬਾ ਆ, ਇੱਕ ਚੰਗਾ ਆਦਰ ਵਾਲਾ ਅਹੁਦਾ ਆ। ਔਰ ਲਿਖਿਆ ਉਹ ਧਰਮੀ ਬੰਦਾ ਸੀਗਾ। ਉਹ ਧਰਮੀ ਲੋਕ ਆਪਣੇ ਸਾਰੇ ਟੱਬਰ ਸਣੇ ਪਰਮੇਸ਼ਵਰ ਦਾ ਭੈ ਰੱਖਦਾ ਸੀਗਾ, ਭੈ ਕਰਨ ਵਾਲਾ ਸੀ ਤੇ ਦਾਨੀ ਮਨੁੱਖ ਸੀਗਾ। ਤੇ ਲਿਖਿਆ ਨਿੱਤ ਪਰਮੇਸ਼ਵਰ ਅੱਗੇ ਪ੍ਰਾਰਥਨਾ ਕਰਦਾ ਸੀਗਾ। ਉਹ ਪ੍ਰੇਅਰ ਕਰਨਾ ਉਹਦਾ ਰੂਟੀਨ ਸੀ, ਐਵਰੀ ਡੇ ਪ੍ਰੇਅਰ ਕਰਦਾ ਸੀਗਾ।
ਜੇ ਉਹ ਸੂਬੇਦਾਰ ਆ, ਇਹਦਾ ਮਤਲਬ ਉਹਦਾ ਹੁਕਮ ਵੀ ਚੱਲਦਾ ਆ। ਜੇ ਸੂਬੇਦਾਰ ਆ, ਇਹਦਾ ਮਤਲਬ ਉਹ ਭੁੱਖੇ ਵੀ ਨਹੀਂ ਮਰਦਾ ਸੀਗਾ, ਉਹਦੇ ਕੋਲੇ ਸਭ ਕੁਝ ਕਾਫੀ ਸੀ, ਕਿਉਂਕਿ ਸੂਬੇਦਾਰੀ ਆਮ ਜਿਹੀ ਚੀਜ਼ ਨਾ ਸੀ ਨਾ ਹੈ। ਸਭ ਕੁਝ ਹੋਣ ਦੇ ਬਾਵਜੂਦ ਵੀ ਉਹ ਆਰਮੀ ਦੇ ਵਿੱਚ ਇੱਕ ਚੰਗੇ ਅਹੁਦੇ ਤੇ ਹੋਣ ਦੇ ਬਾਵਜੂਦ ਭਲਾਈ ਕਰਨ ਵਿੱਚ ਲੱਗਾ ਰਹਿੰਦਾ ਸੀ ਔਰ ਪਰਮੇਸ਼ਵਰ ਦੇ ਭੈ ਵਿੱਚ ਰਹਿੰਦਾ ਸੀ। ਸਿਰਫ ਆਪਣੇ ਆਪ ਨੂੰ ਹੀ ਪਰਮੇਸ਼ਵਰ ਦੇ ਭੈ 'ਚ ਨਹੀਂ ਰੱਖਦਾ ਸੀ, ਪਰ ਆਪਣੇ ਪੂਰੇ ਪਰਿਵਾਰ ਨੂੰ ਵੀ ਉਹ ਪਰਮੇਸ਼ਵਰ ਦਾ ਭੈ ਮੰਨਣਾ ਸਿਖਾਉਂਦਾ ਸੀ। ਹਾਲੇਲੂਇਆ। ਇੱਥੇ ਲਿਖਿਆ ਪੂਰੇ ਪਰਿਵਾਰ ਸਮੇਤ, ਆਪਣੇ ਟੱਬਰ ਸਮੇਤ ਉਹ ਪਰਮੇਸ਼ਵਰ ਦਾ ਭੌ ਜਿਹੜਾ ਸੀਗਾ ਉਹ ਮੰਨਦਾ ਸੀ, ਪਰਮੇਸ਼ਵਰ ਦਾ ਡਰ ਮੰਨਦਾ ਸੀ। ਇਹਦਾ ਮਤਲਬ ਇਹ ਹੈ ਕਿ ਉਹ ਆਪਣੇ ਬੱਚਿਆਂ ਨੂੰ ਵੀ ਇਹ ਦੱਸਦਾ ਸੀ ਕਿ ਪਰਮੇਸ਼ਵਰ ਦੇ ਡਰ ਵਿੱਚ ਰਿਹਾ ਕਰੋ। ਤੇ ਪਰਮੇਸ਼ਵਰ ਦੇ ਡਰ ਦੇ ਵਿੱਚ ਰਹਿਣਾ ਅਸੀਂ ਕਿੱਦਾਂ ਸਿੱਖਦੇ ਹਾਂ? ਪਾਪ ਤੋਂ ਕਿਨਾਰਾ ਕਰਦੇ ਹਾਂ, ਝੂਠ ਤੋਂ ਕਿਨਾਰਾ ਕਰਦੇ ਹਾਂ। ਮਤਲਬ ਪਾਪ ਨਹੀਂ ਕਰਨਾ, ਝੂਠ ਨਹੀਂ ਬੋਲਣਾ, ਕੋਈ ਵੀ ਉਹ ਕੰਮ ਨਹੀਂ ਕਰਨਾ ਜਿਹੜਾ ਪਰਮੇਸ਼ਵਰ ਜੀ ਨੂੰ ਪਸੰਦ ਨਹੀਂ ਆ। ਇਹਦਾ ਮਤਲਬ ਅਸੀਂ ਪਰਮੇਸ਼ਵਰ ਦਾ ਭੈ ਮੰਨਦੇ ਹਾਂ। ਇੱਕ ਭੈ ਆ ਜਿਹੜਾ ਦੁਸ਼ਟ ਆਤਮਿਆਂ ਤੋਂ ਲੱਗਦਾ ਆ, ਜਿਹੜਾ ਉਹ ਡਰ ਆ ਜਿਹੜਾ ਭੂਤਾਂ ਪ੍ਰੇਤਾਂ ਤੋਂ ਲੱਗਦਾ ਆ, ਜਾਂ ਕਿਸੇ ਨੂੰ ਗਲਤੀ ਕਰਨ ਦੇ ਬਾਅਦ ਜਿਹੜਾ ਡਰ ਲੱਗਦਾ ਉਸ ਡਰ ਦਾ, ਤੇ ਜਿਹੜਾ ਡਰ ਅਸੀਂ ਪਰਮੇਸ਼ਵਰ ਦਾ ਮੰਨਦੇ ਆ ਜਾਂ ਅਸੀਂ ਆਪਣੇ ਬਾਇਓਲੋਜੀਕਲ ਫਾਦਰ ਦਾ ਮੰਨਦੇ ਆ, ਅਸੀਂ ਸੰਸਾਰਿਕ ਆਪਣੇ ਪਿਤਾ ਦਾ ਜਿਹੜਾ ਡਰ ਮੰਨਦੇ ਆ, ਕੰਪਲੀਟਲੀ ਡਿਫਰੈਂਟ ਆ, ਬਹੁਤ ਫਰਕ ਆ। ਬੇਸ਼ੱਕ ਇੱਕੋ ਹੀ ਸ਼ਬਦ ਜਿਹੜਾ ਆ ਇਸਤੇਮਾਲ ਕੀਤਾ ਜਾਂਦਾ ਕਿ ਮੈਨੂੰ ਡਰ ਲੱਗਦਾ ਆ, ਜਾਂ ਮੈਂ ਡਰ ਰੱਖਦਾ ਆ, ਜਾਂ ਮੈਂ ਡਰ ਮੰਨਦਾ ਆ, ਸ਼ਬਦ ਡਰ ਆ। ਪਰ ਅਗਰ ਤੁਸੀਂ ਉਸ ਡਰ ਨੂੰ ਐਕਸਪਲੇਨ ਕਰੋਗੇ ਤਾਂ ਉਹ ਐਨ ਪੂਰਾ ਵੱਖਰਾ ਆ। ਦੁਸ਼ਟ ਆਤਮਿਆਂ ਤੋਂ ਡਰਦੇ ਆ ਲੋਕ ਕਿਉਂਕਿ ਦੁਸ਼ਟ ਆਤਮੇ ਉਹਨਾਂ ਨੂੰ ਸਤਾਉਂਦੇ ਆ, ਦੁਸ਼ਟ ਆਤਮੇ ਉਹਨਾਂ ਦੇ ਸਰੀਰ ਦੇ ਨਾਲ ਗਲਤ ਕੰਮ ਕਰਦੇ ਆ, ਦੁਸ਼ਟ ਆਤਮੇ ਉਹਨਾਂ ਦੇ ਘਰਾਂ ਦੇ ਵਿੱਚ ਨਾਸ਼ ਕਰਦੇ ਆ, ਇਸ ਕਰਕੇ ਲੋਕ ਉਹਨਾਂ ਤੋਂ ਡਰਦੇ ਆ। ਪਰ ਜਿਹੜਾ ਅਸੀਂ ਪਰਮੇਸ਼ਵਰ ਦਾ ਭੈ ਮੰਨਦੇ ਆ, ਪਰਮੇਸ਼ਵਰ ਸਾਨੂੰ ਇਦਾਂ ਨਹੀਂ ਡਰਾਉਂਦਾ, ਸਾਨੂੰ ਸਤਾਉਂਦਾ ਨਹੀਂ, ਸਾਡਾ ਨਾਸ਼ ਨਹੀਂ ਕਰਦੇ, ਪਰ ਅਸੀਂ ਇੱਜ਼ਤ ਕਰਦੇ ਆ ਜਿਹਦੀ, ਉਹਦਾ ਅਸੀਂ ਡਰ ਮੰਨਦੇ ਆਪਣੇ ਦਿਲ ਦੇ ਵਿੱਚ ਕਿ ਇਹ ਉਹਨੂੰ ਪਸੰਦ ਨਹੀਂ ਆ, ਇਸ ਲਈ ਅਸੀਂ ਨਹੀਂ ਕਰਾਂਗੇ। ਅਸੀਂ ਇੱਕ ਡਰ ਰੱਖਿਆ ਹੋਇਆ ਆਪਣੇ ਮਨ ਦੇ ਵਿੱਚ ਕਿ ਅਸੀਂ ਇਸ ਵਿਵਸਥਾ ਨੂੰ ਨਹੀਂ ਤੋੜਨਾ।
ਤਾਂ ਜਿਹੜਾ ਕੁਰਨੇਲੀਅਸ ਆ, ਉਹ ਖੁਦ ਵੀ ਪਰਮੇਸ਼ਵਰ ਦੀ ਇੱਜ਼ਤ ਕਰਦਾ ਆ। ਡਰ ਮੰਨਣਾ, ਪਰਮੇਸ਼ਵਰ ਦਾ ਡਰ ਮੰਨਣਾ ਮਤਲਬ ਇੱਜ਼ਤ ਕਰਨਾ। ਤਾਂ ਉਹ ਆਪਣੇ ਬੱਚਿਆਂ ਨੂੰ ਵੀ ਪਰਮੇਸ਼ਵਰ ਦਾ ਆਦਰ ਕਰਨਾ ਸਿਖਾਉਂਦਾ ਆ। ਅੱਜ ਬਹੁਤ ਸਾਰੇ ਲੋਕ ਆ, ਉਹ ਖੁਦ ਤਾਂ ਕਿਸੇ ਹੱਦ ਤੱਕ ਪਰਮੇਸ਼ਵਰ ਨੂੰ ਆਦਰ ਦਿੰਦੇ ਆ, ਪਰ ਉਹ ਆਪਣੇ ਬੱਚਿਆਂ ਦੇ ਲਈ ਲਾਪਰਵਾਹ ਆ। ਅਗਰ ਤੁਸੀਂ ਆਪਣੇ ਪਰਿਵਾਰ ਨੂੰ ਪਰਮੇਸ਼ਵਰ ਦਾ ਆਦਰ ਕਰਨਾ ਨਹੀਂ ਸਿਖਾਉਂਦੇ, ਅਗਰ ਤੁਸੀਂ ਆਪਣੇ ਬੱਚਿਆਂ ਨੂੰ ਪਰਮੇਸ਼ਵਰ ਦਾ ਆਦਰ ਕਰਨਾ ਨਹੀਂ ਸਿਖਾਉਂਦੇ, ਤੁਸੀਂ ਉਸ ਲੈਵਲ ਦੀ ਬਰਕਤ ਨੂੰ ਨਹੀਂ ਲੈ ਸਕਦੇ ਜਿਸ ਲੈਵਲ ਦੀ ਬਰਕਤ ਉਹ ਪਰਿਵਾਰ ਲੈ ਸਕਦਾ ਜਿਹੜਾ ਸਾਰੇ ਦਾ ਸਾਰਾ ਪਰਿਵਾਰ ਪਰਮੇਸ਼ਵਰ ਨੂੰ ਆਦਰ ਦਿੰਦਾ ਹੈ। ਹਾਲੇਲੂਇਆ। ਇਸ ਲਈ ਬਹੁਤ ਜ਼ਰੂਰੀ ਆ ਕਿ ਅਸੀਂ ਆਦਰ ਕਰਨਾ ਸਿੱਖੀਏ, ਆਦਰ ਕਰੀਏ ਪਰਮੇਸ਼ਵਰ ਜੀ ਦਾ। ਆਪਣੇ ਬਾਲ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਵੀ ਪਰਮੇਸ਼ਵਰ ਦਾ ਆਦਰ ਕਰਨਾ ਸਿਖਾਈਏ। ਅਸੀਂ ਆਪਣੇ ਬੱਚਿਆਂ ਨੂੰ ਦੱਸੀਏ ਕਿ ਜਦੋਂ ਪਰਮੇਸ਼ਵਰ ਦਾ ਨਾਮ ਲੈ ਕੇ ਜਾਂ ਪਰਮੇਸ਼ਵਰ ਨੂੰ ਸੰਬੋਧਨ ਕਰਦੇ ਆ, ਜਦੋਂ ਅਸੀਂ ਪਰਮੇਸ਼ਵਰ ਦੇ ਬਾਰੇ ਵਿੱਚ ਗੱਲ ਕਰਦੇ ਆ, ਤੇ ਕਿੰਨਾ ਅਦਬ ਸਲੀਕਾ ਹੋਣਾ ਚਾਹੀਦਾ ਆ ਸਾਡੇ ਅੰਦਰ, ਕਿੱਦਾਂ ਪਰਮੇਸ਼ਵਰ ਦਾ ਜਿਹੜਾ ਨਾਮ ਹੈ ਉਹਦਾ ਚਰਚਾ ਕਿੱਦਾਂ ਕਰਨਾ ਆ, ਪਰਮੇਸ਼ਵਰ ਦੇ ਅੱਗੇ ਉਹਦੀ ਹਜ਼ੂਰੀ ਵਿੱਚ ਆਉਣਾ ਕਿੱਦਾਂ ਆ, ਪਰਮੇਸ਼ਵਰ ਦੇ ਨਾਲ ਗੱਲ ਕਿੱਦਾਂ ਕਰਨੀ ਆ, ਪਰਮੇਸ਼ਵਰ ਜੀ ਨੂੰ ਖੁਸ਼ ਕਿੱਦਾਂ ਕਰਨਾ ਆ, ਪਰਮੇਸ਼ਵਰ ਕੋਲੋਂ ਆਸ਼ੀਸ਼ ਕਿੱਦਾਂ ਲੈਣੀ ਆ। ਇਹ ਚੀਜ਼ਾਂ ਅਸੀਂ ਸਿੱਖਣੀਆਂ ਵੀ ਆ ਤੇ ਸਿਖਾਉਣੀਆਂ ਵੀ ਆ। ਔਰ ਜਿਹੜਾ ਕਰਨੇਲੀਅਸ ਆ, ਇਹ ਯਹੂਦੀ ਨਹੀਂ ਆ। ਉਸ ਸਮੇਂ ਦੇ ਵਿੱਚ ਇਹ ਮੰਨਿਆ ਜਾਂਦਾ ਸੀਗਾ ਕਿ ਜਿਹੜੇ ਯਹੂਦੀ ਲੋਕ ਆ ਉਹ ਬਹੁਤ ਪਵਿੱਤਰ ਕੌਮ ਆ, ਔਰ ਉਹ ਲੋਕ ਇੱਕ ਉੱਚੀ ਕੌਮ ਦੇ ਲੋਕਾਂ ਵਜੋਂ ਉਹਨਾਂ ਨੂੰ ਦੇਖਿਆ ਜਾਂਦਾ ਸੀ। ਐਂਡ they are, ਉਹ ਹੈ, ਕਿਉਂਕਿ ਪਰਮੇਸ਼ਵਰ ਦਾ ਖਾਸ ਫੇਵਰ ਉਹਨਾਂ ਦੇ ਉੱਤੇ ਆ। ਪਰ ਜਿਹੜਾ ਕੁਰਨੇਲੀਅਸ ਆ, ਉਹ ਉਹਨਾਂ ਲੋਕਾਂ ਦੇ ਵਿੱਚ ਰਹਿੰਦਾ ਸੀ, ਪਰ ਯਹੂਦੀ ਨਹੀਂ ਸੀ। ਪਰ ਉਹਨੇ ਦੇਖਿਆ ਕਿ ਇਹ ਲੋਕ ਆਪਣੇ ਪਰਮੇਸ਼ਵਰ ਨੂੰ ਕਿੱਦਾਂ ਮੰਨਦੇ ਆ, ਇਹ ਲੋਕ ਕਿਵੇਂ ਆਦਰ ਦਿੰਦੇ ਆਪਣੇ ਪਰਮੇਸ਼ਵਰ ਨੂੰ। ਉਹਨੇ ਵੀ ਉਸੇ ਤਰੀਕੇ ਦੇ ਨਾਲ ਫੋਲੋ ਕਰਨਾ ਸ਼ੁਰੂ ਕੀਤਾ ਔਰ ਉਹ ਧਰਮੀ ਜਨ ਸਾਬਤ ਹੋਇਆ ਔਰ ਆਪਣੇ ਪੂਰੇ ਪਰਿਵਾਰ ਦੇ ਸਮੇਤ ਉਹ ਪਰਮੇਸ਼ਵਰ ਨੂੰ ਮਹਿਮਾ ਦਿੰਦਾ ਸੀ, ਪਰਿਵਾਰ ਦੇ ਸਮੇਤ ਪਰਮੇਸ਼ਵਰ ਦਾ ਭੈ ਰੱਖਦਾ ਸੀ, ਐਵਰੀ ਡੇ ਪ੍ਰੇਅਰ ਕਰਦਾ ਸੀ, ਐਵਰੀ ਡੇ। ਅੱਜ ਬਹੁਤ ਸਾਰੇ ਲੋਕ ਆ ਜਿਹੜੇ ਖੁਦ ਨੂੰ ਕਹਿੰਦੇ ਅਸੀਂ ਬੜੇ ਪਰਮੇਸ਼ਵਰ ਦੇ ਨਾਲ ਪਿਆਰ ਰੱਖਣ ਵਾਲੇ ਆ ਅਸੀਂ, ਜਾਂ ਕਹਿ ਲਓ ਆਪਣੇ ਆਪ ਨੂੰ ਬੜੇ ਧਰਮੀ ਜਨ ਮੰਨਦੇ ਆ, ਪਰ ਉਹ ਰੋਜ਼ਾਨਾ ਪ੍ਰੇਅਰ ਨਹੀਂ ਕਰਦੇ। ਸਾਡੇ ਵਿਚਕਾਰ ਬਹੁਤ ਸਾਰੇ ਬੈਠੇ ਹੋਏ ਆ ਜਿਹੜੇ ਐਵਰੀਡੇ ਪ੍ਰੇਅਰ ਨਹੀਂ ਕਰਦੇ, ਉਹਨਾਂ ਨੂੰ ਮਸੀਂ ਸੰਡੇ ਨੂੰ ਚੇਤਾ ਆਉਂਦਾ, ਅੱਛਾ ਐਤਵਾਰ ਆ ਵੀ ਗਿਆ, ਲੈ ਹੁਣ ਤਾਂ ਐਤਵਾਰ ਲੰਘਿਆ ਸੀ, ਹਾਲੇ ਪਤਾ ਹੀ ਨਹੀਂ ਲੱਗਾ ਐਤਵਾਰ ਕਿੱਦਾਂ ਆ ਗਿਆ, ਪਤਾ ਹੀ ਨਹੀਂ ਲੱਗਦਾ। ਤੇ ਜਿਹੜੇ ਐਵਰੀਡੇ ਪ੍ਰੇਅਰ ਕਰਦੇ ਆ, ਪਰਮੇਸ਼ਵਰ ਦੇ ਨਾਲ ਪ੍ਰੇਮ ਰੱਖਦੇ, ਉਹਨਾਂ ਨੂੰ ਲੱਗਦਾ ਜਿੱਦਾਂ ਮਹੀਨੇ ਪਿੱਛੋਂ ਐਤਵਾਰ ਆਉਂਦਾ ਹੈ। ਉਹ ਉਡੀਕਦੇ ਆ ਤੇ ਆਉਂਦਾ ਹੀ ਨਹੀਂ, ਕਿਉਂਕਿ ਉਹਨਾਂ ਦੇ ਅੰਦਰ ਇੰਨੀ ਐਕਸਾਈਟਮੈਂਟ ਆ ਕਿ ਅਸੀਂ ਜਾਈਏ, ਜਾ ਕੇ ਵਰਸ਼ਿਪ ਕਰੀਏ, ਅਸੀਂ ਦੇਖੀਏ ਇਸ ਹਫਤੇ ਕਿਹਦੇ ਕਿਹਦੇ ਜੀਵਨ ਦੇ ਵਿੱਚ ਪਰਮੇਸ਼ਵਰ ਨੇ ਕੰਮ ਕੀਤਾ, ਅਸੀਂ ਜਾ ਕੇ ਪਰਮੇਸ਼ਵਰ ਦੀ ਮਹਿਮਾ ਨੂੰ ਸੁਣੀਏ, ਕਿੰਨੇ ਹੋਰ ਨਵੇਂ ਲੋਕਾਂ ਨੇ ਪਰਮੇਸ਼ਵਰ ਦੇ ਪ੍ਰੇਮ ਨੂੰ ਜਾਣਿਆ, ਕਿੰਨੇ ਹੋਰ ਲੋਕਾਂ ਨੇ ਜਾਚ ਸਿੱਖੀ ਪਰਮੇਸ਼ਵਰ ਦਾ ਅਦਬ ਕਰਨ ਦੀ, ਆਦਰ ਕਰਨ ਦੀ, ਕਿੰਨੇ ਹੋਰ ਲੋਕੀ ਜਿਹੜੇ ਆ ਮੈਚੁਰ ਹੋਏ ਆ ਪਰਮੇਸ਼ਵਰ ਦੇ ਵਿੱਚ। ਉਹਨਾਂ ਦੇ ਅੰਦਰ ਐਕਸਾਈਟਮੈਂਟ ਆ ਕਿ ਅਸੀਂ ਜਾਈਏ। ਵਚਨ 'ਚ ਲਿਖਿਆ, ਜਿੱਥੇ ਦੋ ਜਾਂ ਤਿੰਨ ਮੇਰੇ ਨਾਮ 'ਚ ਇਕੱਠੇ ਹੋਣ, ਮੈਂ ਉਹਨਾਂ ਦੇ ਦਰਮਿਆਨ ਆ। ਔਰ ਉਹ ਉਸ ਝੁੰਡ ਨੂੰ, ਉਸ ਸੰਗਤ ਨੂੰ, ਉਸ ਕਲੀਸਿਆ ਨੂੰ ਉਹ ਜੁਆਇਨ ਕਰਨ ਦੇ ਲਈ ਕਾਹਲੇ ਰਹਿੰਦੇ ਕਿ ਅਸੀਂ ਜਾਈਏ ਔਰ ਉਸ ਪ੍ਰੈਜ਼ੈਂਸ ਨੂੰ ਫੀਲ ਕਰ ਸਕੀਏ ਜਿਹੜੀ ਸਾਰਿਆਂ ਦੇ ਇਕੱਠੇ ਹੋਣ ਦੇ ਨਾਲ ਆ। ਬੇਸ਼ੱਕ ਜਦੋਂ ਤੁਸੀਂ ਘਰ ਵਿੱਚ ਪ੍ਰਾਰਥਨਾ ਕਰਦੇ ਆ, ਪਰਮੇਸ਼ਵਰ ਜੀ ਦੀ ਪ੍ਰੈਜ਼ੈਂਸ ਆ, ਪਰ ਤੁਸੀਂ ਮਹਿਸੂਸ ਕਰਕੇ ਦੇਖਿਓ, ਜੇ ਇਸ ਪ੍ਰੈਜ਼ੈਂਸ ਨੂੰ ਤੁਸੀਂ ਕਲੀਸਿਆ ਦੇ ਅੰਦਰ ਆਣ ਕੇ ਪਰਮੇਸ਼ਵਰ ਦੀ ਨੂੰ ਫੀਲ ਕਰਦੇ ਹੋ, ਤੁਹਾਨੂੰ ਕਦੀ ਵੀ ਇਕੱਲਿਆਂ ਫੀਲ ਨਹੀਂ ਹੁੰਦੀ। ਹਾਲੇਲੂਇਆ। ਤਾਂ ਇਹ ਆਪਣੀ ਪੂਰੀ ਫੈਮਿਲੀ ਦੇ ਨਾਲ ਪ੍ਰਾਰਥਨਾ ਵੀ ਕਰਦਾ ਆ ਐਵਰੀ ਡੇ ਤੇ ਦਾਨ ਵੀ ਦਿੰਦਾ ਆ। ਕਹਿੰਦਾ ਉਹਨੇ ਦਿਨ ਦੇ ਤੀਏ ਕੁ ਪਹਿਰ ਦਰਸ਼ਨ ਪਾ ਕੇ ਸਾਫ਼ ਵੇਖਿਆ ਭਈ ਪਰਮੇਸ਼ਵਰ ਦਾ ਇੱਕ ਦੂਤ ਉਹਦੇ ਕੋਲ ਅੰਦਰ ਆਇਆ ਤੇ ਉਹਨੂੰ ਆਖਿਆ, ਹੇ ਕੁਰਨੇਲੀਅਸ। ਉਹਨੇ ਉਸ ਦੀ ਵੱਲ ਧਿਆਨ ਕਰਕੇ ਵੇਖਿਆ ਤੇ ਡਰ ਕੇ ਕਿਹਾ, ਪ੍ਰਭੂ ਜੀ ਕੀ ਹੈ? ਉਸ ਨੇ ਉਹਨੂੰ ਆਖਿਆ, ਤੇਰੀਆਂ ਪ੍ਰਾਰਥਨਾ ਅਤੇ ਤੇਰੇ ਦਾਨ ਯਾਦਗਿਰੀ ਦੇ ਲਈ ਪਰਮੇਸ਼ਵਰ ਦੇ ਹਜ਼ੂਰ ਪਹੁੰਚੇ। ਹਾਲੇਲੂਇਆ। ਹੁਣ ਉਹ ਇੱਕ ਦਿਨ ਪ੍ਰਾਰਥਨਾ ਕਰ ਰਿਹਾ ਆ ਤੇ ਤੀਜਾ ਕੁ ਪਹਿਰ ਆ ਤੇ ਉਹ ਇੱਕ ਵਿਜ਼ਨ ਦੇਖਦਾ ਆ, ਇੱਕ ਦਰਸ਼ਨ ਦੇਖਦਾ ਆ ਤੇ ਉਸ ਦਰਸ਼ਨ ਦੇ ਵਿੱਚ ਇੱਕ ਦੂਤ ਉਹਦੇ ਕੋਲੇ ਉਹਦੇ ਰੂਮ 'ਚ ਆਇਆ ਆ, ਉਹਦੇ ਅੰਦਰ ਆਇਆ ਆ ਤੇ ਉਹਨੇ ਉਹਦਾ ਨਾਮ ਲੈ ਕੇ ਪੁਕਾਰਿਆ ਆ। ਉਸ ਦੂਤ ਨੇ ਉਹਦਾ ਨਾਮ ਲਿਆ ਆ, ਕਹਿੰਦਾ, ਹੇ ਕੁਰਨੇਲੀਅਸ। ਤੇ ਲਿਖਿਆ ਕਰਨੇਲੀਅਸ ਨੇ ਉਹਦੇ ਵੱਲ ਧਿਆਨ ਨਾਲ ਵੇਖਿਆ ਤੇ ਡਰ ਕੇ ਕਿਹਾ। ਦੇਖੋ ਨਾ, ਉਹ ਪ੍ਰਾਰਥਨਾ ਕਰ ਰਿਹਾ ਆ ਔਰ ਅਚਨਚੇਤ, ਕਿਉਂਕਿ ਦੂਤ ਆ, ਪਰਮੇਸ਼ਵਰ ਦੇ ਵੱਲੋਂ ਭੇਜਿਆ ਹੋਇਆ ਆ, ਤਾਂ ਉਹ ਜ਼ਰੂਰ ਜਲਾਲੀ ਵੀ ਹੋਊਗਾ। ਤਾਂ ਉਹਨੇ ਉਹਨੂੰ ਧਿਆਨ ਨਾਲ ਜਦੋਂ ਦੇਖਿਆ ਤਾਂ ਉਹਨੇ ਨੋਟਿਸ ਤਾਂ ਜ਼ਰੂਰ ਕੀਤਾ ਕਿ ਮੇਰਾ ਸਿਪਾਹੀ ਨਹੀਂ ਆ, ਮੇਰੇ ਫੈਮਿਲੀ ਦਾ ਕੋਈ ਮੈਂਬਰ ਨਹੀਂ ਆ ਔਰ ਅਦਭੁਤ ਆ। ਤਾਂ ਉਹ ਡਰਿਆ ਤੇ ਉਹਨੇ ਕਿਹਾ, ਦੱਸੋ ਪ੍ਰਭੂ ਜੀ ਕੀ ਗੱਲ ਆ? ਕਿਉਂਕਿ ਹੁਣ ਉਸ ਦੂਤ ਨੇ ਉਹਦਾ ਨਾਮ ਵੀ ਲੈ ਕੇ ਬੋਲਿਆ ਆ, ਉਹਨੇ ਕੁਰਨੇਲੀਅਸ ਕਹਿ ਕੇ ਉਹਨੂੰ ਆਵਾਜ਼ ਦਿੱਤੀ ਆ।
ਔਰ ਕਹਿੰਦਾ ਦੂਤ ਨੇ ਕੀ ਰਿਪਲਾਈ ਕੀਤੀ ਉਹਨੂੰ? ਉਸਨੇ ਉਹਨੂੰ ਆਖਿਆ, ਤੇਰੀਆਂ ਪ੍ਰਾਰਥਨਾ ਤੇ ਤੇਰੇ ਦਾਨ ਯਾਦਗਿਰੀ ਦੇ ਲਈ ਪਰਮੇਸ਼ਵਰ ਦੇ ਹਜ਼ੂਰ ਪਹੁੰਚੇ। ਅੱਜ ਕਿੰਨਿਆਂ ਨੂੰ ਸਵਰਗਦੂਤਾਂ ਨੇ ਅਜੇ ਤੱਕ ਇਹ ਸੁਨੇਹਾ ਦਿੱਤਾ? ਬਹੁਤ ਰੇਅਰ, ਬਹੁਤ ਘੱਟ ਕਿ ਕਿਸੇ ਨੂੰ ਆਣ ਕੇ ਸਵਰਗਦੂਤ ਨੇ ਇਹ ਕਿਹਾ ਹੋਏ ਕਿ ਤੇਰੀਆਂ ਪ੍ਰਾਰਥਨਾਵਾਂ ਸੁਣੀਆਂ ਗਈਆਂ, ਤੇਰੇ ਦਾਨ ਜਿਹੜੇ ਆ ਨਾ ਪਰਮੇਸ਼ਵਰ ਨੂੰ ਕਬੂਲ ਹੋ ਗਏ, ਮਨਜ਼ੂਰ ਹੋ ਗਏ, ਪ੍ਰਵਾਨ ਹੋ ਗਏ। ਅਗਰ ਨਹੀਂ ਨਾ ਸਾਨੂੰ ਸੁਨੇਹਾ ਮਿਲ ਰਿਹਾ ਜਾਂ ਨਹੀਂ ਫੀਲ ਹੋ ਰਿਹਾ, ਕਈ ਲੋਕੀ ਸ਼ੱਕ ਵਿੱਚ ਵੀ ਆ ਕਿ ਪਤਾ ਨਹੀਂ ਸਾਡੀਆਂ ਪ੍ਰਾਰਥਨਾਵਾਂ ਸੁਣੀਆਂ ਵੀ ਜਾਂਦੀਆਂ ਕਿ ਨਹੀਂ, ਪਤਾ ਨਹੀਂ ਸਾਡੇ ਦਾਨ ਜਿਹੜੇ ਉਹ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਮੰਨੇ ਵੀ ਜਾਂਦੇ ਆ, ਪ੍ਰਵਾਨ ਵੀ ਹੁੰਦੇ ਆ ਕਿ ਨਹੀਂ। ਤਾਂ ਉਹਦਾ ਇੱਕ ਰੀਜ਼ਨ ਅਸੀਂ ਖੁਦ ਹੀ ਆ, ਉਹਦਾ ਕਾਰਨ ਅਸੀਂ ਖੁਦ ਆ। ਉਹ ਇਸ ਤਰੀਕੇ ਦੇ ਨਾਲ ਆ, ਸਾਡੀਆਂ ਪ੍ਰਾਰਥਨਾਵਾਂ ਵੀ ਸ਼ੱਕ ਵਾਲੀਆਂ ਹੁੰਦੀਆਂ ਤੇ ਜਦੋਂ ਅਸੀਂ ਦਿੰਨੇ ਆ ਨਾ ਉਦੋਂ ਵੀ ਬਦਨੀਤੀ ਦੇ ਨਾਲ ਦਿੰਨੇ ਆ। ਪ੍ਰਾਰਥਨਾ ਕਰਦੇ ਆ ਤਾਂ ਪ੍ਰਾਰਥਨਾ ਦੇ ਵਿੱਚ ਨਾ ਤਾਂ ਉਹ ਆਦਰ ਆ ਜਿਹੜਾ ਪਰਮੇਸ਼ਵਰ ਨੂੰ ਦੇਣਾ ਚਾਹੀਦਾ ਆ, ਪ੍ਰਾਰਥਨਾ ਕਰਦੇ ਆ ਤੇ ਨਾ ਉਹ ਸਮਾਂ ਆ ਜਿਸ ਸਮੇਂ ਦੇ ਵਿੱਚ ਬੈਠ ਕੇ ਸਾਨੂੰ ਪ੍ਰਾਰਥਨਾ ਕਰਨੀ ਚਾਹੀਦੀ ਆ, ਜਿਸ ਤਰੀਕੇ ਨਾਲ ਪ੍ਰਾਰਥਨਾ ਕਰਨੀ ਚਾਹੀਦੀ ਆ, ਜਿੰਨਾ ਸ਼ਬਦਾਂ ਦੇ ਨਾਲ ਪ੍ਰਾਰਥਨਾ ਕਰਨੀ ਚਾਹੀਦੀ ਆ। ਇਸ ਕਰਕੇ ਪ੍ਰਾਰਥਨਾ ਵੀ ਸੁਣੇ ਜਾਣ ਦੀ ਕੋਈ ਸ਼ੋਰਿਟੀ ਫੀਲ ਨਹੀਂ ਹੁੰਦੀ, ਆਪਣੇ ਆਪ ਨੂੰ ਕੋਈ ਯਕੀਨ ਜਿਹਾ ਨਹੀਂ ਆਉਂਦਾ। ਦਾਨ ਦਿੰਨੇ ਆ ਤਾਂ ਮਨ ਵਿੱਚ ਇਹਦੇ ਨਾਲ ਜੇ ਫਰੂਟ ਆ ਜਾਂਦਾ ਨਾ, ਸਾਰਾ ਹਫਤਾ ਨਿਆਣਿਆਂ ਨੇ ਰੱਜ ਕੇ ਖਾਣਾ ਸੀ, ਸੂਟ ਲੈ ਲੈਣਾ ਸੀ ਨਵਾਂ, ਏਦਾਂ ਹੋ ਜਾਣਾ ਸੀ, ਪਾ ਦੇਣਾ, ਫਿਰ ਪਿੱਛੋਂ ਸਕੀਮਾਂ ਲਾਈ ਜਾਣੀਆਂ ਵੀ ਉਹਦੇ ਨਾਲ ਹੋਰ ਕੀ ਕੀ ਹੋ ਸਕਦਾ ਸੀ। ਇਹ ਬਹੁਤ ਵੱਡਾ ਰੀਜ਼ਨ ਆ ਔਰ ਇਹ ਬਹੁਤ ਜਣਿਆਂ ਦੀ ਲਾਈਫ ਦੇ ਵਿੱਚ ਆ। ਪਰ ਜਦੋਂ ਕੁਰਨੇਲੀਅਸ ਕਰਦਾ ਸੀ, ਏਦਾਂ ਦਾ ਕੁਝ ਨਹੀਂ ਕਰਦਾ ਸੀ। ਉਹ ਆਪਣੇ ਮਨ 'ਚ ਏਦਾਂ ਕੁਝ ਨਹੀਂ, ਉਹ ਪਰਮੇਸ਼ਵਰ ਦੇ ਅੱਗੇ ਬੈਠਦਾ ਸੀ ਪ੍ਰਾਰਥਨਾ ਕਰਨ ਦੇ ਲਈ, ਤਾਂ ਧੰਨਵਾਦ ਕਰਨ ਦੇ ਲਈ ਬੈਠਦਾ ਸੀ। ਉਹ ਜ਼ਰੂਰਤਮੰਦਾਂ ਨੂੰ ਦਿੰਦਾ ਸੀ ਤਾਂ ਉਹ ਆਪਣੇ ਮਨ ਦੇ ਵਿੱਚ ਪਰਮੇਸ਼ਵਰ ਦਾ ਆਦਰ ਰੱਖ ਕੇ ਕਿ ਪਰਮੇਸ਼ਵਰ ਦਾ ਹੁਕਮ ਆ, ਇਸ ਲਈ ਉਹ ਦਿੰਦਾ ਸੀ, ਇਸ ਲਈ ਉਹ ਦਾਨ ਜਿਹੜਾ ਜਾਂ ਭੇਟਾ ਜੋ ਵੀ ਸੀ ਉਹ ਕਰਦਾ ਸੀ। ਤਾਂ ਪਰਮੇਸ਼ਵਰ ਨੇ ਸਵਰਗੀ ਦੂਤ ਨੂੰ ਭੇਜਿਆ ਕਿ ਉਹ ਜਾ ਕੇ ਉਹਨੂੰ ਤਸੱਲੀ ਦੇਵੇ ਕਿ ਤੇਰੀਆਂ ਦੁਆਵਾਂ ਜਿਹੜੀਆਂ ਆ ਉਹ ਸੁਣੀਆਂ ਗਈਆਂ ਤੇ ਤੇਰੇ ਦਾਨ ਵੀ ਜਿਹੜੇ ਉਹ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਪਹੁੰਚ ਗਏ ਆ। ਕਹਿੰਦਾ ਅਤੇ ਹੁਣ ਯਾਪਾ ਨੂੰ ਮਨੁੱਖ ਭੇਜ ਕੇ ਉਸ ਸ਼ਮਿਓਨ ਨੂੰ ਜਿਹੜਾ ਪਤਰਸ ਸੱਦੀਦਾ ਹੈ ਬੁਲਵਾ ਲੈ। ਉਹ ਕਿਸੇ ਸ਼ਮਿਊਨ ਖਟੀਕ ਦੇ ਉਤਰਿਆ ਹੋਇਆ ਹੈ ਜਿਹਦਾ ਘਰ ਸਮੁੰਦਰ ਦੇ ਕੰਢੇ ਹੈ। ਸਵਰਗਦੂਤ ਐਡਰੈਸ ਦੇ ਰਿਹਾ ਆ ਕੁਰਨੇਲੀਅਸ ਨੂੰ ਦੱਸ ਰਿਹਾ ਆ ਕਿ ਪਤਰਸ ਦੇ ਬਾਰੇ ਵਿੱਚ ਦੱਸ ਰਿਹਾ, ਕਹਿੰਦਾ ਹੁਣ ਤੂੰ ਏਦਾਂ ਕਰ, ਕਿਸੇ ਨੂੰ ਸੱਦਾ ਦੇ ਕੇ ਭੇਜ ਯਾਪਾ ਵੱਲ ਨੂੰ, ਤੇ ਉੱਥੇ ਫਲਾਨੇ ਦੇ ਘਰ, ਫਲਾਨੇ ਪਾਸੇ ਘਰ ਆ, ਸਮੁੰਦਰ ਵਾਲੇ ਪਾਸੇ, ਤੇ ਤੂੰ ਉਹਨੂੰ ਆਪਣੇ ਘਰ ਨੂੰ ਸੱਦ। ਅਰ ਜਾਂ ਉਹ ਦੂਤ ਜਿਹਨੇ ਉਸ ਨਾਲ ਗੱਲਾਂ ਕੀਤੀਆਂ ਸਨ ਚਲਿਆ ਗਿਆ, ਤਾਂ ਉਹਨੇ ਆਪਣੇ ਟਹਿਲੂਆਂ ਵਿੱਚੋਂ ਦੋ ਜਣੇ ਅਤੇ ਉਹਨਾਂ ਵਿੱਚੋਂ ਜਿਹੜੇ ਨਿੱਤ ਉਹਦੇ ਕੋਲ ਰਹਿੰਦੇ ਸਨ, ਇੱਕ ਧਰਮੀ ਸਿਪਾਹੀ ਨੂੰ ਸੱਦਿਆ ਅਤੇ ਸਭ ਗੱਲਾਂ ਉਹਨਾਂ ਨੂੰ ਸੁਣਾ ਕੇ ਯਾਪਾ ਨੂੰ ਘੱਲਿਆ। ਹੁਣ ਜਦੋਂ ਉਹ ਸਵਰਗਦੂਤ ਦੱਸ ਕੇ ਚਲਿਆ ਗਿਆ ਆ, ਐਡਰੈਸ ਦੇ ਕੇ ਚਲੇ ਗਿਆ ਆ, ਔਰ ਇਹ ਵੀ ਦੱਸ ਕੇ ਚਲੇ ਗਿਆ ਕਿ ਤੇਰੀਆਂ ਅਰਦਾਸਾਂ ਵੀ ਸੁਣੀਆਂ ਗਈਆਂ ਤੇ ਤੇਰੇ ਦਾਨ ਵੀ ਪ੍ਰਵਾਨ ਹੋਏ ਆ, ਤਾਂ ਕੀ ਹੋਇਆ? ਹੁਣ ਉਹਨੇ ਯਕੀਨ ਕਰ ਲਿਆ ਆ ਕਿ ਜੋ ਸਵਰਗਦੂਤ ਨੇ ਮੈਨੂੰ ਦੱਸਿਆ ਆ ਉਹ ਬਿਲਕੁਲ ਠੀਕ ਆ, ਉਹਨੇ ਸ਼ੱਕ ਨਹੀਂ ਕੀਤਾ। ਦੇਖੋ, ਇੱਥੇ ਇੱਕ ਬਹੁਤ ਵੱਡੀ ਚੀਜ਼ ਆ, ਇੱਥੇ ਕੁਰਨੇਲੀਅਸ ਕਿਸੇ ਤਰ੍ਹਾਂ ਦੀਆਂ ਸੋਚਾਂ ਵਿੱਚ ਨਹੀਂ ਪਿਆ, ਕਿਸੇ ਵਿਚਾਰਾਂ ਵਿੱਚ ਨਹੀਂ ਪਿਆ ਵੀ ਭਲਾ ਇਹ ਸੁਪਨੇ ਵਿੱਚ ਉਦਾਂ ਹੀ ਤੇ ਨਹੀਂ ਹੋਇਆ, ਕਿਤੇ ਪ੍ਰਾਰਥਨਾ ਕਰਦਿਆਂ ਕਰਦਿਆਂ ਮੇਰੀ ਝੋਕ ਲੱਗੀ ਹੋਵੇ ਤੇ ਉਦਾਂ ਹੀ ਕੁਝ ਹੋ ਗਿਆ ਹੋਵੇ, ਪਤਾ ਨਹੀਂ ਆਇਆ ਵੀ ਹੋਊਗਾ ਕਿ ਨਹੀਂ, ਮੈਂ ਤੇ ਜਾਣਦਾ ਵੀ ਨਹੀਂ ਆ, ਮੈਂ ਕਿਹੜਾ ਯਹੂਦੀ ਆ, ਔਰ ਉਹ ਯਹੂਦੀ ਜਿਹਦੇ ਬਾਰੇ ਵਿੱਚ ਦੱਸਿਆ ਆ ਉਹ ਵੀ ਇਸ ਜਗ੍ਹਾ ਦਾ ਰਹਿਣ ਵਾਲਾ ਕੋਈ ਪੱਕਾ ਇਨਸਾਨ ਨਹੀਂ ਆ। ਉਹਨੇ ਕੋਈ ਸ਼ੱਕ ਨਹੀਂ ਕੀਤਾ। ਔਰ ਨੰਬਰ 2, ਅਸੀਂ ਇੱਥੇ ਇੱਕ ਚੀਜ਼ ਨੂੰ ਦੇਖਦੇ ਆ, ਕਹਿੰਦਾ ਦੋ ਜਣੇ ਜਿਹੜੇ ਨਿੱਤ ਉਹਦੇ ਕੋਲ ਹੀ ਰਹਿੰਦੇ ਸੀ, ਉਹਨਾਂ ਨੂੰ ਸੱਦਿਆ ਤੇ ਉਹਨਾਂ ਚੋਂ ਇੱਕ ਧਰਮੀ ਬੰਦੇ ਨੂੰ ਸਾਰੀ ਗੱਲਬਾਤ ਉਹਨੇ ਦੱਸੀ ਆ। ਇੱਥੇ ਲਿਖਿਆ, ਕਹਿੰਦਾ ਇੱਕ ਧਰਮੀ ਸਿਪਾਹੀ ਨੂੰ ਸੱਦਿਆ, ਦੋ ਜਣੇ ਉਹਦੇ ਨਾਲ ਰਹਿੰਦੇ ਐਵਰੀ ਡੇ। ਹੁਣ ਇਹਦਾ ਮਤਲਬ ਆ ਜਿਹੜੇ ਦੋ ਜਣੇ ਉਹਦੇ ਨਾਲ ਰਹਿੰਦੇ, ਇਹ ਉਹਨਾਂ ਦੇ ਨਾਲ ਵੀ ਪਰਮੇਸ਼ਵਰ ਦੇ ਬਾਰੇ ਵਿੱਚ ਗੱਲਾਂ ਕਰਦਾ ਰਹਿੰਦਾ ਸੀ। ਤਾਂ ਹੀ ਲਿਖਿਆ ਨਾ, ਉਹਨਾਂ ਚੋਂ ਇੱਕ ਧਰਮੀ ਨੂੰ ਆਪਣੇ ਕੋਲ ਸੱਦਿਆ। ਜਦੋਂ ਤੁਹਾਡੀ ਸੰਗਤ ਜਿਹੜੀ ਆ ਉਹ ਜਿੱਦਾਂ ਦੇ ਤੁਸੀਂ ਆ, ਅਗਰ ਤੁਸੀਂ ਧਰਮੀ ਆ ਤਾਂ ਤੁਸੀਂ ਨਾਲ ਜਿਹੜੇ ਰਹਿਣਗੇ ਤੁਸੀਂ ਉਹਨਾਂ ਨੂੰ ਵੀ ਧਰਮੀ ਬਣਾ ਸਕਦੇ ਆ, ਜਾਂ ਤੁਸੀਂ ਧਰਮੀ ਦੇ ਨਾਲ ਰਹਿੰਦੇ ਆ ਤਾਂ ਉਹਦੇ ਗੁਣ ਤੁਹਾਡੇ ਵਿੱਚ ਵੀ ਆ ਜਾਣਗੇ। ਹੁਣ ਇੱਥੇ ਇਹਦੇ ਨਾਲ ਦੋ ਸਿਪਾਹੀ ਰਹਿੰਦੇ ਆ ਕਿਉਂਕਿ ਇਹਦੇ ਕੋਲੇ ਵੱਡਾ ਅਹੁਦਾ ਆ ਔਰ ਇਹਦੇ ਨਾਲ ਦੋ ਸਹਾਇਕ ਸਿਪਾਹੀ ਆ। ਇੱਥੋਂ ਸਾਨੂੰ ਸਮਝ ਆਉਂਦੀ ਹੈ ਕਿ ਕੁਰਨੇਲੀਅਸ ਰੱਬ ਦੀਆਂ ਗੱਲਾਂ ਉਹਨਾਂ ਦੇ ਨਾਲ ਵੀ ਕਰਦਾ ਰਹਿੰਦਾ ਸੀ ਔਰ ਉਹ ਧਾਰਮਿਕਤਾ ਜਿਹੜੀ ਕੁਰਨੇਲੀਅਸ ਦੀ ਲਾਈਫ ਦੇ ਵਿੱਚ ਸੀ ਉਹ ਉਹਨਾਂ ਸਿਪਾਹੀਆਂ ਸੈਨਿਕਾਂ ਦੀ ਲਾਈਫ ਦੇ ਵਿੱਚ ਵੀ ਟਰਾਂਸਫਰ ਹੋਈ ਸੀ। ਹਾਲੇਲੂਇਆ।
ਅੱਜ ਬਹੁਤ ਸਾਰੇ ਲੋਕ ਆ ਆਪਣੀ ਜੌਬ ਦੇ ਉੱਤੇ ਜਾਂਦੇ ਆ, ਉਹ ਸਿਰਫ ਆਪਣੇ ਕੰਮ ਨਾਲ ਕੰਮ ਰੱਖਦੇ ਆ। ਤੁਸੀਂ ਆਪਣੀ ਜੌਬ ਦੇ ਉੱਤੇ, ਚਾਹੇ ਉਹ ਕਿਸੇ ਵੀ ਤਰ੍ਹਾਂ ਦੀ ਜੌਬ ਆ, ਤੁਸੀਂ ਉੱਥੇ ਇਵੈਂਜਲਿਜ਼ਮ ਕਰ ਸਕਦੇ ਆ, ਤੁਸੀਂ ਐਵਰੀ ਡੇ ਮਿਨਿਸਟਰੀ ਕਰ ਸਕਦੇ ਆ। ਐਵਰੀ ਡੇ ਜਿਨ੍ਹਾਂ ਲੋਕਾਂ ਦੇ ਨਾਲ ਤੁਸੀਂ ਉੱਠਦੇ ਬਹਿੰਦੇ ਆ, ਉਹਨਾਂ ਦੇ ਨਾਲ ਤੁਸੀਂ ਪਰਮੇਸ਼ਵਰ ਦੀ ਮਹਿਮਾ ਨੂੰ ਸ਼ੇਅਰ ਕਰੋ ਤਾਂ ਜੋ ਉਹ ਵੀ ਬਚਾਏ ਜਾਣ। ਉਹਨਾਂ ਦੇ ਸਾਹਮਣੇ ਪਰਮੇਸ਼ਵਰ ਦੇ ਕਰੈਕਟਰ ਨੂੰ ਰਿਪਰੈਜ਼ੈਂਟ ਕਰੋ। ਉਹ ਪਰਮੇਸ਼ਵਰ ਦਾ ਚਰਿੱਤਰ ਜਿਹੜਾ ਪਰਮੇਸ਼ਵਰ ਨੇ ਤੁਹਾਡੇ ਅੰਦਰ ਧਰਮੀ ਜਨ ਦੇ ਰੂਪ ਵਿੱਚ ਆਪਣੀ ਧਾਰਮਿਕਤਾ ਦੇ ਰਾਹੀਂ ਪਾਇਆ ਆ, ਉਸ ਕਰੈਕਟਰ ਨੂੰ ਆਪਣੀ ਡਿਸਪਲੇ ਤੇ ਲਗਾਓ, ਭਾਵ ਤੁਹਾਡੇ ਕੰਮਾਂ ਤੋਂ ਪਰਮੇਸ਼ਵਰ ਦੀ ਮਹਿਮਾ ਪ੍ਰਗਟ ਹੋਵੇ। ਤੁਹਾਡੇ ਬੋਲਣ ਚੱਲਣ ਤੋਂ ਪਤਾ ਲੱਗੇ ਕਿ ਇਹ ਬੰਦਾ ਜਿਹੜਾ ਨਾ, ਇਹ ਦੁਨੀਆਦਾਰੀ ਵਾਲੀਆਂ ਗੱਲਾਂ ਨਹੀਂ ਕਰਦਾ, ਇਹ ਬੰਦਾ ਜਿਹੜਾ ਧਰਮੀ ਬੰਦਾ ਆ। ਇੱਥੇ ਕੋਇਰ ਦੇ ਵਿੱਚ ਬੇਟੀ ਹੈ, ਕੱਲ ਉਹ ਮੇਰੇ ਨਾਲ ਗੱਲ ਕਰ ਰਹੀ ਸੀ, ਮੈਨੂੰ ਇੰਨਾ ਚੰਗਾ ਲੱਗਾ। ਉਹ ਮੈਨੂੰ ਕਹਿੰਦੀ, ਪਾਸਟਰ ਜੀ, ਮੈਂ ਆਪਣੇ ਸਕੂਲ ਦੇ ਵਿੱਚ ਬਾਈਬਲ ਲੈ ਕੇ ਜਾਂਦੀ ਹਾਂ ਤੇ ਜਦੋਂ ਹੀ ਫ੍ਰੀ ਪੀਰੀਅਡ ਹੁੰਦਾ ਆ, ਮੈਂ ਬਾਈਬਲ ਖੋਲ ਲੈਂਦੀ ਆ, ਤਾਂ ਜਿਹੜੀਆਂ ਮੇਰੀਆਂ ਕਲਾਸਮੇਟਸ ਆ ਉਹ ਮੈਨੂੰ ਕਹਿ ਦਿੰਦੇ, ਜਦੋਂ ਵੀ ਮੈਂ ਕਲਾਸ ਚ ਐਂਟਰ ਕਹਿੰਦੀ, ਉਹ ਕਹਿੰਦੇ ਰੱਬ ਦਾ ਬੰਦਾ ਆ ਗਿਆ। ਅਮੇਜ਼ਿੰਗ ਆ, ਇਹ ਵੰਡਰਫੁਲ ਆ ਐਂਡ ਇਹ ਬਹੁਤ ਅੱਛਾ ਟਾਈਟਲ ਉਹਨੂੰ ਪਰਮੇਸ਼ਵਰ ਦੀ ਕਿਰਪਾ ਦੇ ਨਾਲ ਪ੍ਰਾਪਤ ਹੋਇਆ। ਇਹਦਾ ਮਤਲਬ ਉਹਦੀਆਂ ਗੱਲਾਂ ਬਾਤਾਂ ਆਮ ਕੁੜੀਆਂ ਵਰਗੀਆਂ ਗੱਲਾਂ ਬਾਤਾਂ ਨਹੀਂ ਆ। ਇਹਦਾ ਮਤਲਬ ਉਹ ਸੰਸਾਰਿਕ ਗੱਲਾਂ ਦੇ ਵਿੱਚ ਚਸਕਾ ਨਹੀਂ ਰੱਖਦੀ, ਉਹ ਉਹਨਾਂ ਤੋਂ ਇਹ ਨਹੀਂ ਪੁੱਛਦੀ ਜੋ ਸਧਾਰਨ ਕੁੜੀਆਂ ਗੱਲਾਂ ਕਰਦੀਆਂ ਹੋਣਗੀਆਂ। ਤਾਂ ਹੀ ਤਾਂ ਉਹਨੂੰ ਉਹ ਰੱਬ ਦਾ ਬੰਦਾ ਕਹਿੰਦੇ ਆ। ਕਹਿੰਦੇ ਉਹ ਮੈਨੂੰ ਆਪਣੀ ਪ੍ਰੇਅਰ ਰਿਕੁਐਸਟ ਦਿੰਦੇ ਰਹਿੰਦੇ, ਉਹ ਕਹਿੰਦੇ ਰਹਿੰਦੇ ਤੂੰ ਸਾਡੇ ਲਈ ਵੀ ਦੁਆ ਕਰ, ਸਾਡੇ ਲਈ ਵੀ ਆਪਣੇ ਪਰਮੇਸ਼ਵਰ ਦੇ ਅੱਗੇ ਰੱਖ। ਤੇ ਕਹਿੰਦੀ ਮੈਂ ਜਦੋਂ ਦੁਆ ਕਰਦੀ ਨਾ, ਫਿਰ ਪ੍ਰਭੂ ਜੀ ਉਹਨਾਂ ਦੇ ਜੀਵਨ 'ਚ ਕੰਮ ਕਰ ਦਿੰਦੇ। ਹੁਣ ਜਿਨ੍ਹਾਂ ਦੇ ਜੀਵਨ ਵਿੱਚ ਉਹਦੀ ਦੁਆ ਕੀਤੇ ਜਾਣ ਦੇ ਨਾਲ ਕੰਮ ਹੁੰਦਾ ਆ, ਉਹ ਨਹੀਂ ਜਾਣਨਗੀਆਂ ਕਿ ਇਹ ਜਿਸ ਰੱਬ ਨੂੰ ਮੰਨਦੀ ਆ ਉਹ ਸੱਚਾ ਤੇ ਜਿਉਂਦਾ ਰੱਬ ਆ। ਤੁਸੀਂ ਵੀ ਕਰ ਸਕਦੇ ਆ। ਅਗਰ ਇੱਕ ਬੱਚਾ ਆਪਣੇ ਮਨ ਦੇ ਅੰਦਰ ਇਸ ਚੀਜ਼ ਨੂੰ ਰੱਖ ਸਕਦਾ ਤੇ ਅਸੀਂ ਸਿਆਣੇ ਲੋਕ ਕਿਉਂ ਨਹੀਂ ਰੱਖ ਸਕਦੇ? ਜੇਕਰ ਤੁਸੀਂ ਆਪਣੇ ਕੰਮਾਂ ਤੇ ਜਾਂਦੇ ਆ, ਤੁਸੀਂ ਉੱਥੇ ਜਾ ਕੇ ਉਹੀ ਸੰਸਾਰ ਵਾਲੀਆਂ ਜਬਲੀਆਂ ਮਾਰੋਗੇ, ਉਹੀ ਗੱਲਾਂ ਕਰੋਗੇ, ਉਹੀ ਸਧਾਰਨ ਗੱਲਾਂ ਜਿਨ੍ਹਾਂ ਦਾ ਜ਼ਿਕਰ ਸੰਸਾਰ ਕਰਦਾ ਤੇ ਉਹੀ ਸਧਾਰਨ ਗੱਲਾਂ ਤੁਸੀਂ ਕਰੋ, ਉਹੀ ਗੱਲਾਂ ਜਿਨ੍ਹਾਂ ਤੇ ਉਹ ਰੋਂਦੇ ਤੇ ਤੁਸੀਂ ਵੀ ਕਹੋ ਹਾਂ ਇਹ ਤਾਂ ਬੜਾ ਮਾੜਾ ਹੋ ਗਿਆ, ਹੁਣ ਤਾਂ ਸਭ ਲੁੱਟਿਆ ਪੁੱਟਿਆ ਜਾਣਾ, ਤਾਂ ਫਿਰ ਤੁਹਾਡੇ ਵਿੱਚ ਤੇ ਉਹਨਾਂ ਵਿੱਚ ਉਹਨਾਂ ਨੂੰ ਕੋਈ ਫਰਕ ਨਜ਼ਰ ਨਹੀਂ ਆਊਗਾ। ਪਰ ਉਹ ਉਦਾਸੀ ਦੀ ਗੱਲ ਕਰਨ ਤੇ ਤੁਸੀਂ ਦੀ ਗੱਲ ਕਰੋ, ਤਦ ਤੁਸੀਂ ਵੱਖਰੇ ਨਜ਼ਰ ਆਓਗੇ। ਉਹ ਡੋਲਣ ਵਾਲੀ ਗੱਲ ਕਰਨ ਤੇ ਤੁਸੀਂ ਸੰਭਲਣ ਵਾਲੀ ਗੱਲ ਕਰੋ, ਤਦ ਤੁਸੀਂ ਵੱਖਰੇ ਨਜ਼ਰ ਆਓਗੇ। ਉਹ ਪਾਪ ਵੱਲ ਨੂੰ ਖਿੱਚਦੇ ਆ ਤੇ ਤੁਸੀਂ ਉਹਨਾਂ ਨੂੰ ਪਾਪ ਤੋਂ ਛੁਟਕਾਰੇ ਵੱਲ ਨੂੰ ਸਲਾਹ ਦਿਓ, ਤਦ ਤੁਸੀਂ ਵੱਖਰੇ ਨਜ਼ਰ ਆਓਗੇ। ਤਦ ਤੁਹਾਡੇ ਕਰੈਕਟਰ ਦੇ ਵਿੱਚੋਂ ਦੀ ਪਰਮੇਸ਼ਵਰ ਦਾ ਜਿਹੜਾ ਕਰੈਕਟਰ ਆ, ਉਹ ਉਹਨਾਂ ਨੂੰ ਨਜ਼ਰ ਆਏਗਾ ਔਰ ਉਹਨਾਂ ਨੂੰ ਪਤਾ ਲੱਗੇਗਾ ਕਿ ਹਾਂ, ਇਹ ਬੰਦਾ ਵਾਕਿਆ ਹੀ ਅਗਰ ਇਹ ਚਰਚ ਦੇ ਵਿੱਚ ਜਾਂਦਾ ਆ, ਇਹ ਬੰਦਾ ਵਾਕਿਆ ਹੀ ਅਗਰ ਪਰਮੇਸ਼ਵਰ ਦੇ ਵਿੱਚ ਈਮਾਨ ਰੱਖਦਾ, ਤਾਂ ਇਹ ਵਾਕਿਆ ਹੀ ਸਾਡੇ ਨਾਲੋਂ ਵੱਖਰਾ ਆ। ਤਾਂ ਕੁਰਨੇਲੀਅਸ ਦੀ ਲਾਈਫ ਦੇ ਵਿੱਚ ਅਸੀਂ ਇਸ ਕਰੈਕਟਰ ਨੂੰ ਦੇਖਦੇ ਹਾਂ ਕਿ ਉਹ ਅਗਰ ਸੂਬੇਦਾਰ ਆ ਤਾਂ ਆਪਣੇ ਸੈਨਿਕਾਂ ਦੇ ਨਾਲ ਵੀ ਪਰਮੇਸ਼ਰ ਵਾਰਤਾਲਾਪ ਕਰਦਾ ਹੀ ਰਹਿੰਦਾ ਆ। ਔਰ ਹੁਣ ਉਹਨੇ ਆਪਣਾ ਦਰਸ਼ਨ ਦੱਸਣ ਦੇ ਲਈ ਕਿਹਨੂੰ ਸੱਦਿਆ ਆ? ਇੱਕ ਧਰਮੀ ਸਿਪਾਹੀ ਨੂੰ। ਉਹਨੇ ਐਵੇਂ ਹੀ ਐਰੇ ਗੈਰੇ ਦੇ ਕੋਲ ਜਾ ਕੇ ਨਹੀਂ ਦੱਸਿਆ ਵੀ ਓਏ ਉਰੇ ਆ, ਤੈਨੂੰ ਗੱਲ ਦੱਸਾਂ, ਪਤਾ ਕੀ ਹੋਇਆ, ਸਵਰਗਦੂਤ ਆਇਆ ਸੀ, ਪਤਾ ਇਦਾਂ ਹੋਇਆ, ਮੈਂ ਬੜੇ ਦਾਨ ਦਿੰਨਾ, ਲੈ ਰੱਬ ਜੀ ਖੁਸ਼ ਹੋ ਗਏ। ਇਦਾਂ ਨਹੀਂ, ਉਹਨੇ ਉਹਨੂੰ ਸੱਦਿਆ ਜਿਹੜਾ ਉਹਦੇ ਲੈਵਲ ਦੀ ਗੱਲ ਨੂੰ ਸਮਝ ਸਕੇ, ਉਹਦੇ ਨਾਲ ਉਹਨੇ ਜ਼ਿਕਰ ਕੀਤਾ। ਤਾਂ ਜਦੋਂ ਉਹਨੇ ਉਹਨੂੰ ਸੱਦਿਆ, ਸਭ ਗੱਲਾਂ ਉਹਨਾਂ ਨੂੰ ਸੁਣਾ ਕੇ ਉਸ ਐਡਰੈਸ ਵੱਲ ਨੂੰ ਘੱਲ ਦਿੱਤਾ ਜਿਹੜਾ ਸਵਰਗਦੂਤ ਦੇ ਦੁਆਰਾ ਕੁਰਨੇਲੀਅਸ ਨੂੰ ਦੱਸਿਆ ਗਿਆ ਸੀ। ਦੂਜੇ ਦਿਨ ਜਾਂ ਉਹ ਰਾਹ ਵਿੱਚ ਚਲੇ ਜਾਂਦੇ ਸਨ ਅਤੇ ਨਗਰ ਦੇ ਨੇੜੇ ਜਾ ਢੁਕੇ, ਤਾਂ ਪਤਰਸ ਦੁਪਹਿਰ ਕੁ ਵੇਲੇ ਕੋਠੇ ਉੱਤੇ ਪ੍ਰਾਰਥਨਾ ਕਰਨ ਗਿਆ। ਹੁਣ ਪਹਿਲਾਂ ਕੌਣ ਪ੍ਰਾਰਥਨਾ ਕਰ ਰਿਹਾ ਸੀਗਾ? ਕੁਰਨੇਲੀਅਸ। ਆਪਾਂ ਪਹਿਲਾਂ ਕੁਰਨੇਲੀਅਸ ਨੂੰ ਪ੍ਰਾਰਥਨਾ ਕਰਦੇ ਹੋਏ ਦੇਖਿਆ। ਹੁਣ ਦੂਜੇ ਪਾਸੇ ਆਪਾਂ ਦੇਖਦੇ ਹਾਂ, ਜਦੋਂ ਉਹ ਜਿਨ੍ਹਾਂ ਨੂੰ ਸਿਪਾਹੀਆਂ ਨੂੰ ਭੇਜਿਆ ਸੀ ਉਹ ਰਾਹ ਵੱਲ ਚੱਲੇ ਜਾਂਦੇ ਸਨ ਤੇ ਉਸ ਪਿੰਡ ਦੇ ਨੇੜੇ ਪਹੁੰਚੇ, ਉਸ ਐਡਰੈਸ ਦੇ ਨੇੜੇ ਪਹੁੰਚੇ ਜਿਹੜਾ ਉਹਨਾਂ ਨੂੰ ਦੱਸਿਆ ਗਿਆ ਸੀ। ਤਾਂ ਲਿਖਿਆ ਪਤਰਸ ਦੁਪਹਿਰ ਕੁ ਵੇਲੇ ਕੋਠੇ ਉੱਤੇ ਪ੍ਰਾਰਥਨਾ ਕਰਨ ਗਿਆ ਤੇ ਉਹਨੂੰ ਭੁੱਖ ਲੱਗੀ ਔਰ ਉਹਨੇ ਚਾਹਿਆ ਭਈ ਕੁਝ ਖਾਵੇ, ਪਰ ਜਾਂ ਉਹ ਤਿਆਰ ਕਰ ਰਹੇ ਸਨ ਉਹ ਬੇਸੁੱਧ ਹੋ ਗਿਆ। ਕਈ ਵਾਰੀ ਇਦਾਂ ਹੁੰਦਾ ਨਾ ਕਿ ਆਪਣਾ ਇੱਕ ਦਿਲ ਕਰ ਰਿਹਾ ਹੁੰਦਾ ਕਿ ਚਲੋ ਪ੍ਰਾਰਥਨਾ ਕਰੀਏ, ਪਰ ਥੋੜੀ ਥੋੜੀ ਭੁੱਖ ਜੀ ਮਹਿਸੂਸ ਹੁੰਦੀ ਆ, ਤਾਂ ਬੰਦਾ ਥੋੜਾ ਕਨਫਿਊਜ਼ਨ ਚ ਹੁੰਦਾ ਕਿ ਮੈਂ ਖਾਵਾਂ ਪਹਿਲਾਂ ਕਿ ਪ੍ਰਾਰਥਨਾ ਕਰਾਂ। ਪਰ ਫਿਰ ਇੱਕ ਆਵਾਜ਼ ਆਉਂਦੀ, ਤੁਸੀਂ ਪ੍ਰਾਰਥਨਾ ਕਰ ਲਓ, ਹਾਲੇ ਬਣਨ ਨੂੰ ਟਾਈਮ ਲੱਗਦਾ ਆ। ਸਮਟਾਈਮਸ ਹੁੰਦਾ ਨਾ ਇਦਾਂ। ਤਾਂ ਪਤਰਸ ਦੇ ਨਾਲ ਵੀ ਇਦਾਂ ਹੀ ਹੋ ਰਿਹਾ। ਖਾਣਾ ਰੈਡੀ ਹੋ ਰਿਹਾ ਸੀ, ਪਤਰਸ ਨੂੰ ਭੁੱਖ ਲੱਗੀ ਸੀ ਔਰ ਪਤਰਸ ਪ੍ਰਾਰਥਨਾ ਕਰਨੀ ਚਾਹ ਰਿਹਾ ਸੀ ਉਸ ਵੇਲੇ, ਕਿਉਂਕਿ ਦੁਪਹਿਰ ਦਾ ਟਾਈਮ ਆ। ਤਾਂ ਇਹਦਾ ਮਤਲਬ ਉਸ ਵੇਲੇ ਉਹਦੇ ਅੰਦਰੋਂ ਆਵਾਜ਼ ਆ ਰਹੀ ਸੀ ਪ੍ਰਾਰਥਨਾ ਕਰਨ ਲਈ। ਇੱਕ ਆ ਨਿਤਨੇਮ ਦੀ ਪ੍ਰਾਰਥਨਾ, ਉਹ ਤੁਸੀਂ ਇੱਕ ਟਾਈਮ ਫਿਕਸ ਕੀਤਾ ਹੁੰਦਾ ਹੈ ਕਿ ਮੈਂ ਮਾਰਨਿੰਗ ਨੂੰ 4 ਤੋਂ 5 ਵਜੇ ਤੱਕ ਐਵਰੀਡੇ ਪ੍ਰੇਅਰ ਕਰਨੀ, ਉਹ ਤੁਹਾਡੀ ਰੂਟੀਨ ਆ। ਫਿਰ ਤੁਸੀਂ ਟਾਈਮ ਜੋ ਸੈੱਟ ਕੀਤਾ ਉਹ ਵਾਲਾ।
ਪਰ ਇੱਕ ਹੁੰਦਾ ਕਿ ਤੁਸੀਂ ਫ੍ਰੀ ਆ, ਪਰ ਤੁਹਾਡੇ ਅੰਦਰ ਹੁੰਦਾ ਕਿ ਉੱਠ ਉੱਠ ਪ੍ਰਾਰਥਨਾ ਕਰ, ਤੁਹਾਨੂੰ ਬੜਾ ਹੀ ਅੰਦਰੋਂ ਫੀਲ ਹੋ ਰਿਹਾ ਪ੍ਰਾਰਥਨਾ ਕਰਨ ਦੇ ਲਈ। ਤਾਂ ਜਦੋਂ ਉਦੋਂ ਫੀਲ ਹੁੰਦਾ, ਉਹ ਪ੍ਰਾਰਥਨਾ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ, ਕਿਉਂਕਿ ਉਸ ਵੇਲੇ ਪਰਮੇਸ਼ਵਰ ਜੀ ਆਪਣੇ ਪਾਕ ਰੂਹ ਦੇ ਦੁਆਰਾ, ਪਵਿੱਤਰ ਆਤਮਾ ਦੇ ਦੁਆਰਾ ਪ੍ਰਭੂ ਤੁਹਾਨੂੰ ਕੁਝ ਨਾ ਕੁਝ ਦੱਸਣਾ ਚਾਹੁੰਦੇ ਆ, ਕੋਈ ਡਾਇਰੈਕਸ਼ਨ ਦੇਣਾ ਚਾਹੁੰਦੇ ਆ, ਤੁਹਾਨੂੰ ਪ੍ਰੋਟੈਕਟ ਕਰਨਾ ਚਾਹੁੰਦੇ ਆ, ਜਾਂ ਕੁਝ ਵੀ ਤੁਹਾਡੇ ਲਈ ਸਪੈਸ਼ਲ ਮੈਸੇਜ ਹੁੰਦਾ ਉਸ ਵੇਲੇ। ਤਾਂ ਉਹ ਕਦੇ ਵੀ ਮਿਸ ਨਹੀਂ ਕਰਨਾ ਚਾਹੀਦਾ। ਹੋ ਸਕਦਾ ਤੁਸੀਂ ਸਫ਼ਰ ਕਰ ਰਹੇ ਹੋਵੋ, ਉਸ ਵੇਲੇ ਤੁਸੀਂ ਟਰੈਵਲ ਕਰ ਰਹੇ ਹੋਵੋ, ਤਾਂ ਉਸ ਵੇਲੇ ਵੀ ਤੁਹਾਡੇ ਮਨ ਦੇ ਅੰਦਰ ਆਏ ਕਿ ਤੂੰ ਪ੍ਰਾਰਥਨਾ ਕਰ, ਤਾਂ ਉਸ ਵੇਲੇ ਵੀ ਤੁਹਾਨੂੰ ਪ੍ਰਾਰਥਨਾ ਕਰਨੀ ਹੀ ਚਾਹੀਦੀ। ਹੋ ਸਕਦਾ ਤੁਸੀਂ ਕੁਕਿੰਗ ਕਰ ਰਹੇ ਹੋਵੋ, ਤੁਹਾਡੇ ਮਨ ਦੇ ਵਿੱਚ ਆਏ ਕਿ ਪ੍ਰਾਰਥਨਾ ਕਰ, ਤਾਂ ਤੁਹਾਨੂੰ ਉਸੇ ਵੇਲੇ ਪ੍ਰਾਰਥਨਾ ਸ਼ੁਰੂ ਕਰ ਦੇਣੀ ਚਾਹੀਦੀ ਆ। ਔਰ ਤੁਸੀਂ ਦੇਖਿਓ, ਅਗਰ ਤੁਸੀਂ ਇਸ ਚੀਜ਼ ਨੂੰ ਕਰਨ ਲੱਗ ਗਏ ਤਾਂ ਮਸਲੇ ਆਪਣੇ ਆਪ ਜਿਹੜੇ ਆ ਉਹ ਹੱਲ ਹੋਣੇ ਸ਼ੁਰੂ ਹੋ ਜਾਣਗੇ। ਹਾਲੇਲੂਇਆ।